ਹਾਂਜੀ, ਹੁਣ ਜੋ Punjab Police ਵਾਲੀ ਅਮਨਦੀਪ ਤੋਂ ਬਾਅਦ ਜਿਹੜਾ ਕਿ ਇੱਕ ਇੰਟਰਵਿਊ ਹੋਰ ਆਉਂਦੀ ਹੈ, ਜਿਹੜੀ ਕਿ ਅਫਸਾਨਾ ਖਾਨ ਦੀ ਭੈਣ ਆ, ਤੇ ਇਹਦੇ ਤੋਂ ਇੱਕ ਸਵਾਲ ਪੁੱਛੇ ਜਾਂਦੇ ਆ। ਤੇ ਬਣੇ ਰਹੋ ਚੈਨਲ ਤੇ। ਪਹਿਲਾਂ ਆਪਾਂ ਇੱਕ ਵੀਡੀਓ ਸੁਣਾਵਾਂਗੇ, ਬਾਅਦ ਦੇ ਵਿੱਚ ਵਿਚਾਰ ਵੀ ਸਾਂਝੇ ਕਰਾਂਗੇ। ਹੁਣ ਇਹਦੇ ਤੋਂ ਇੱਕ ਸਵਾਲ ਪੁੱਛੇ ਜਾਂਦੇ ਇੱਕ ਪੱਤਰਕਾਰ ਵੱਲੋਂ, ਉਹ ਕੀ ਕਹਿਣਾ ਹੈ ਉਹਨਾਂ ਦਾ? ਉਹਨਾਂ ਦਾ ਕਹਿਣਾ ਇਹ ਹੈ ਕਿ ਵੀ ਅਫਸਾਨਾ ਖਾਨ ਦੇ ਘਰੋਂ ਜਿਹੜੀ ਇਹ Punjab Police ਵਾਲੀ ਗ੍ਰਿਫਤਾਰ ਕੀਤੀ ਹੈ, ਜਿਹੜਾ ਕਿ ਇੱਕ ਬਾਦਲ ਪਿੰਡ ਦੇ ਵਿੱਚੋਂ ਇਹਨੂੰ ਗ੍ਰਿਫਤਾਰ ਕੀਤਾ, ਵੀ ਅਫਸਾਨਾ ਖਾਨ ਨਾਲ ਇਹਦੇ ਕੀ ਸੰਬੰਧ ਆ, ਕਿਉਂ ਇੱਥੇ ਤੁਹਾਡੇ ਕੋਲੇ ਘਰੇ ਆਉਂਦੀ ਸੀ? ਤਾਂ ਪਹਿਲਾਂ ਇਹ ਚੈਨਲ ਤੇ ਵੀਡੀਓ ਜਿਹੜੀ ਆਪਣੇ ਇਹ ਸਾਂਝੀ ਕਰਾਂਗੇ, ਪੂਰੀ ਵੀਡੀਓ ਸੁਣੋ, ਬਾਅਦ ਦੇ ਵਿੱਚ ਆਪਾਂ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
ਉਹਨਾਂ ਨੂੰ ਬਹੁਤ ਲੋਕ ਜਾਣਦੇ ਹੈਗੇ, ਕੋਈ ਇਹ ਥੋੜਾ ਵੀ ਅਫਸਾਨਾ ਉਹਨੂੰ ਜਾਣਦੀ ਹੋਊਗੀ।
ਉਸ ਤੋਂ ਪਹਿਲਾਂ ਤੁਹਾਨੂੰ ਪਤਾ ਸੀ ਕਿ ਉਹ ਚਿੱਟਾ ਵੇਚਦੀ ਹੈ? ਕਿ ਮਤਲਬ ਹੁਣ ਤਾਂ ਤੁਹਾਨੂੰ ਪਤਾ ਲੱਗ ਗਿਆ ਕਿ ਉਹ ਚਿੱਟੇ ਦਾ ਉਹਦੇ ਉੱਤੇ ਪਰਚਾ, ਐਡਾ ਵੱਡਾ ਕੇਸ ਆ, ਪਰ ਉਸ ਤੋਂ ਬਾਅਦ ਤੁਹਾਡੇ ਕੋਲੇ ਕਿਉਂ ਆਉਂਦੀ ਹੈ ਜਾਂ ਹੋਰ ਕਿਸੇ ਕੋਲ ਕਿਉਂ ਨਹੀਂ ਜਾਂਦੀ?
ਫਿਰ ਤਾਂ ਨਹੀਂ ਉਹ ਮੈਨੂੰ ਇਕੱਲੀ ਨੂੰ ਮਿਲੀ, ਹੋਰਾਂ ਨੂੰ ਵੀ ਮਿਲੀ ਹੋਣੀ ਆ। ਹੁਣ ਉਹਨੇ ਇੰਟਰਵਿਊ ਵੀ ਤਾਂ ਕੀਤੀ ਹੈਗੀ, ਅਕਸਰ ਲੋਕਾਂ ਦੇ ਸਾਹਮਣੇ ਆਈ ਹੈ, ਕੋਈ ਮੈਨੂੰ ਚੋਰੀਆਂ ਤੋਂ ਆ ਕੇ ਮਿਲੀ ਨਹੀਂ ਕਿਸੇ ਪਾਸੇ ਵੀ। ਮੈਨੂੰ ਕੋਈ ਇਹ ਦਿਖਾ ਦੇ ਵੀ ਅਫਸਾਨਾ ਖਾਨ ਨਾਲ ਕਦੇ ਉਹਦੀ ਵੀਡੀਓ ਹੋਵੇ, ਕੋਈ ਗੱਲਬਾਤ ਹੋਵੇ, ਮੈਂ ਦੇ
ਆਪਸ ਦੇ ਵਿੱਚ ਕਦੇ ਮਿਲੇ ਨਹੀਂ ਅਮਨਦੀਪ ਤੇ ਅਫਸਾਨਾ ਖਾਨ?
ਨਹੀਂ ਜੀ, ਕਦੇ ਵੀ ਨਹੀਂ ਮਿਲੇ।
ਅਮਨਦੀਪ ਕੌਰ ਤੇ ਸਵਾਲ ਉੱਠ ਰਹੇ ਆ ਕਿ ਉਹਦੇ ਕੋਲੇ ਐਡੀ ਵੱਡੀ ਕੋਠੀ, ਦੋ ਥਾਰਾਂ, ਬੁਲਟ, ਰੋਲੈਕਸ ਦੀ ਘੜੀ, ਮਤਲਬ ਜਿਵੇਂ ਸਵਾਲ ਉੱਠਿਆ ਕਿ ਕਾਂਸਟੇਬਲ ਦੇ ਕੋਲੇ ਇੰਨਾ ਕੁਝ ਕਿਵੇਂ ਹੈ? ਤੁਹਾਡੇ ਦਿਮਾਗ ਵਿੱਚ ਨਹੀਂ ਕਦੇ ਆਇਆ ਕਿ ਇਹਦੀ ਰਹਿਣੀ ਸਹਿਣੀ ਇਦਾਂ ਦੀ ਹੈ ਤਾਂ ਸਿਰਫ ਕਾਂਸਟੇਬਲ ਹੈ?
ਚਲੋ ਮੇਰੇ ਇੱਕ ਯਾਰੀ ਦੋਸਤੀ ਦੇ ਨਾਤੇ, ਨਾਰਮਲ ਫਰੈਂਡ ਦੇ ਹੋਣ ਕਰਕੇ ਮੁੱਦਾ ਬਣਾਇਆ ਜਾ ਰਿਹਾ। ਅਫਸਾਨਾ ਖਾਨ ਦੀ ਭੈਣ ਦੀ ਉਹ ਫਰੈਂਡ ਸੀਗੀ, ਉਸ ਚੀਜ਼ ਨੂੰ ਮਤਲਬ ਜ਼ਿਆਦਾ ਉੱਪਰ ਚੱਕਿਆ ਜਾ ਰਿਹਾ।
ਲੋਕਵਾਜ ਟੀਵੀ ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਕੱਲ ਅਮਨਦੀਪ ਕੌਰ, ਸਾਬਕਾ ਕਾਂਸਟੇਬਲ ਜੋ ਥਾਰ ਵਾਲੀ ਬੀਬੀ ਦੇ ਨਾਮ ਤੋਂ ਮਸ਼ਹੂਰ ਸੀ, ਉਸ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਜਿਹੜੀ ਜਾਂਚ ਪੜਤਾਲ ਕੀਤੀ ਜਾਂਦੀ ਹੈ ਉਸ ਦੀ ਪ੍ਰਾਪਰਟੀ ਦੀ, ਤੇ ਕਾਫੀ ਪ੍ਰਾਪਰਟੀ ਨੂੰ ਸੀਜ਼ ਕੀਤਾ ਜਾਂਦਾ ਪੰਜਾਬ ਪ੍ਰਸ਼ਾਸਨ ਦੇ ਵੱਲੋਂ, ਸਰਕਾਰ ਦੇ ਵੱਲੋਂ। ਤੇ ਕੱਲ ਬਠਿੰਡਾ ਵਿਖੇ ਜੋ ਕਾਰਵਾਈ ਹੋਈ ਹੈ, ਉਸ ਤੋਂ ਬਾਅਦ ਕਈ ਸਵਾਲ ਖੜੇ ਹੋ ਰਹੇ। ਉਹ ਸਵਾਲ ਨੇ ਅਫਸਾਨਾ ਖਾਨ ਅਤੇ ਉਹਨਾਂ ਦੀ ਭੈਣ ਰਫਤਾਰ ਕੌਰ ਤੇ, ਕਿਉਂਕਿ ਜਿਹੜੀ ਅਮਨਦੀਪ ਕੌਰ ਹੈ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਬਾਦਲ ਪਿੰਡ ਉਹਨਾਂ ਦੇ ਘਰੋਂ। ਪੂਰਾ ਮਾਮਲਾ ਜਾਣਦੇ ਹਾਂ ਕਿ ਕੀ ਉਹਨਾਂ ਦੇ ਉਹਨਾਂ ਨਾਲ ਸੰਬੰਧ ਸਨ, ਕੀ ਜੋ ਹੁਣ ਤੱਕ ਗੱਲਾਂ ਸਾਹਮਣੇ ਆ ਰਹੀਆਂ ਉਹਨਾਂ ਦੇ ਉੱਤੇ ਕੀ ਉਹਨਾਂ ਦੇ ਜਵਾਬ ਨੇ। ਸਾਡੇ ਨਾਲ ਗਾਇਕਾ ਅਫਸਾਨਾ ਖਾਨ ਦੇ ਭੈਣ ਰਫਤਾਰ ਕੌਰ ਨੇ। ਸਭ ਤੋਂ ਪਹਿਲਾਂ ਜਾਣਦੇ ਹਾਂ ਪੂਰਾ ਮਾਮਲਾ ਕੀ ਹੈ, ਕਦ ਤੋਂ ਉਹਨਾਂ ਦੀ ਦੋਸਤੀ ਸੀ ਤੇ ਕੀ ਕੁਝ ਕੀ ਉਹਨਾਂ ਦਾ ਕੋਈ ਹੱਥ ਹੈ ਵਿੱਚ, ਸਾਰਾ ਕੁਝ ਜਾਣਦੇ ਹਾਂ। ਸਭ ਤੋਂ ਪਹਿਲਾਂ ਭੈਣ ਜੀ, ਜਿਵੇਂ ਕੱਲ ਤੁਹਾਡੇ ਕੋਲੋਂ ਗ੍ਰਿਫਤਾਰ ਕੀਤਾ ਜਾਂਦਾ, ਉਸ ਤੋਂ ਬਾਅਦ ਕਈ ਸਵਾਲ ਖੜੇ ਹੋ ਗਏ ਕਿ ਤੁਹਾਡੇ ਕੋਲ ਅਮਨਦੀਪ ਕੌਰ ਕੀ ਕਰਦੀ ਸੀ?
ਮੈਂ ਸਭ ਨੂੰ ਇਹ ਦੱਸਣਾ ਚਾਹੁੰਦੀ ਆ, ਜੋ ਵੀ ਸੋਸ਼ਲ ਮੀਡੀਆ ਤੇ ਦੱਸਿਆ ਜਾ ਰਿਹਾ, ਉਹ ਉੱਥੋਂ ਗ੍ਰਿਫਤਾਰ ਹੋਈ ਆ ਕਿ ਲੋਕ ਇਹ ਕਹਿ ਰਹੇ ਆ, ਕਿਉਂਕਿ ਉਹ ਮੇਰੀ ਫਰੈਂਡ ਸੀਗੀ, ਮੈਨੂੰ ਡੇਢ ਕੁ ਸਾਲ ਤੋਂ ਜਾਣਦੀ ਸੀਗੀ। ਮੈਨੂੰ ਇੰਨਾ ਜ਼ਰੂਰ ਪਤਾ ਕਿ ਉਹ Punjab Police ਦੇ ਵਿੱਚ ਸੀਗੀ, ਮੈਨੂੰ ਹੋਰ ਕੁਛ ਬਾਰੇ ਉਹਦੇ ਬਾਰੇ ਕੁਛ ਨਹੀਂ ਪਤਾ ਸੀਗਾ। ਠੀਕ ਆ, ਮੈਨੂੰ ਉਹ ਸਲੂਨ 'ਤੇ ਮਿਲੀ ਸੀ, ਉੱਥੋਂ ਮੇਰੀ ਜਾਣਕਾਰੀ ਹੋਈ ਸੀ। ਜਿਹੜੀ ਕੱਲ੍ਹ ਵਾਲੀ ਗੱਲ ਆ, ਠੀਕ ਆ, ਉਹ ਜਦੋਂ ਜੋ ਉਹਦੀ ਜ਼ਮਾਨਤ ਹੋਈ ਆ, ਸਭ ਨੂੰ ਪਤਾ ਹੀ ਹੈ ਵੀ ਇਹਦੀ ਜ਼ਮਾਨਤ ਹੋਈ ਆ। ਚਲੋ ਇੱਕ ਫਰੈਂਡ ਸਰਕਲ ਦੇ ਨਾਂ 'ਤੇ ਹੈ ਨਾ, ਅਤੇ ਮੈਨੂੰ ਉਹਨੇ ਦੱਸਿਆ ਕਿ ਮੇਰੀ ਜ਼ਮਾਨਤ ਹੋ ਗਈ, ਉਹ ਮੇਰੇ ਕੋਲ ਆ ਗਈ, ਉੱਥੋਂ ਉਹਨੂੰ ਅਰੈਸਟ ਕੀਤਾ ਗਿਆ ਵਿਜੀਲੈਂਸ ਵੱਲੋਂ। ਅਤੇ ਜਿਹੜਾ ਹੁਣ ਲੋਕ ਲੋਕ ਜਿਹੜੇ ਕਹਿ ਰਹੇ ਆ ਵੀ ਇਹ ਅਫਸਾਨਾ ਖਾਨ ਦੇ ਕੀ ਲਿੰਕ ਸੀ, ਕੀ ਤਾਰਾਂ ਜੁੜੀਆਂ ਸੀ, ਅਫਸਾਨਾ ਖਾਨ ਦਾ ਤਾਂ ਕੋਈ ਮਸਲਾ ਹੀ ਹੈ ਨਹੀਂ ਗਾ। ਅਫਸਾਨਾ ਖਾਨ ਨਾਲ ਕੋਈ ਉਹਦੀ ਗੱਲਬਾਤ ਨਹੀਂ, ਅਫਸਾਨਾ ਤਾਂ ਉਹਨੂੰ ਜਾਣਦੀ ਤੱਕ ਵੀ ਨਹੀਂ। ਅਫਸਾਨਾ ਨੂੰ ਬਹੁਤ ਲੋਕ ਜਾਣਦੇ ਹੈਗੇ, ਕੋਈ ਇਹ ਥੋੜ੍ਹਾ ਵੀ ਅਫਸਾਨਾ ਉਹਨੂੰ ਜਾਣਦੀ ਹੋਊਗੀ। ਠੀਕ ਆ, ਇਹ ਆ ਕਿ ਉਹ ਮੈਨੂੰ ਜਾਣਦੀ ਸੀਗੀ, ਮੇਰੀ ਨੋਰਮਲ ਫਰੈਂਡ ਸੀਗੀ। ਬਸ ਇਹ ਮਸਲਾ ਹੈਗਾ ਜਿਹੜਾ ਸੋਸ਼ਲ ਮੀਡੀਆ 'ਤੇ ਲੋਕ ਬੋਲੀ ਜਾ ਰਹੇ ਆ ਵੀ ਅਫਸਾਨਾ ਖਾਨ ਦਾ ਇਹ ਕਰੋ ਜੀ ਨਾ ਕਰੋ, ਉਹ ਇੱਦਾਂ ਦਾ ਕੁਛ ਵੀ ਨਹੀਂ ਹੈਗਾ। ਉਹ ਇੱਕ ਬਹੁਤ ਵੱਡਾ ਨਾਮ ਆ ਅਫਸਾਨਾ ਖਾਨ, ਠੀਕ ਹੈ। ਚਲੋ ਮੈਂ ਉਹਦੀ ਭੈਣ ਆ, ਅਤੇ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਜੋ ਮੈਂ ਉੱਥੇ ਮੌਜੂਦਾ ਸੀਗੀ, ਮੇਰੇ ਨਾਲ ਗੱਲ ਕਰੋ ਜੋ ਗੱਲਬਾਤ ਕਰਨੀ ਹੈ। ਤੁਸੀਂ ਚੱਕ ਕੇ ਜੋ ਵੀ ਸੋਸ਼ਲ ਮੀਡੀਆ ਬੋਲ ਰਿਹਾ ਗਾ, ਇਹ ਚੀਜ਼ਾਂ ਦਿਖਾ ਰਹੇ ਆ ਕਿ ਅਫਸਾਨਾ ਖਾਨ ਦਾ ਕੀ ਇਹਦੇ ਨਾਲ ਮਸਲਾ ਸੀਗਾ।
ਅੱਛਾ ਅੱਛਾ ਤੁਹਾਨੂੰ ਪਹਿਲੀ ਵਾਰ ਕਦੋਂ ਪਤਾ ਲੱਗਦਾ ਕਿ ਅਮਨਦੀਪ ਕੌਰ ਉਹ ਚਿੱਟਾ ਵੇਚਦੀ ਹੈ?
ਮੈਨੂੰ ਪਤਾ ਨਹੀਂ, ਮੈਨੂੰ ਤਾਂ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਿਆ ਕਿ ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀਗੀ, ਨਾ ਹੀ ਮੇਰੇ ਨਾਲ ਕੋਈ ਇੱਦਾਂ ਦੀ ਕੋਈ ਗੱਲਬਾਤ ਸੀ ਕਦੇ। ਮੇਰੀ ਵੈਸੇ ਨੋਰਮਲ ਫਰੈਂਡ ਸੀ, ਹੈਲੋ ਹਾਏ। ਮੈਨੂੰ ਸਲੂਨ ਦੇ ਵਿੱਚ, ਆਪਣੇ ਗੁਰੂ ਕੀ ਨਗਰੀ ਸਲੂਨ ਸੀਗਾ ਪੁਲਿਸ ਲਾਈਨ ਦੇ ਸਾਹਮਣੇ, ਉੱਥੇ ਕਾਫੀ ਉੱਥੇ ਮਤਲਬ ਲੇਡੀਜ਼ ਆਉਂਦੀਆਂ, ਅਤੇ ਉੱਥੇ ਮੈਨੂੰ ਜ਼ਰੂਰ ਮਿਲੀ ਸੀ। ਮੇਰਾ ਇੰਸਟਾਗ੍ਰਾਮ ਦਾ ਜਿਹੜਾ ਪੇਜ ਚੱਲ ਰਿਹਾ ਸ਼ੋ, ਮਤਲਬ ਪ੍ਰਮੋਸ਼ਨ ਲਈ ਮੈਂ ਉੱਥੇ ਗਈ ਸੀਗੀ ਸਲੂਨ 'ਤੇ, ਮੈਨੂੰ ਉੱਥੇ ਹੀ ਮਿਲੀ ਹੈ। ਕਾਫੀ ਮੇਰੀਆਂ ਵੀਡੀਓ ਇੱਕ ਦੋ ਤੁਸੀਂ ਦੇਖੀਆਂ ਵੀ ਹੋਣੀਆਂ, ਉਹ ਉੱਥੇ ਹੀ ਬਣੀਆਂ ਹੋਈਆਂ ਗੀਆਂ।
ਜਿਹੜੀ ਤੁਹਾਡੀਆਂ ਅਮਨਦੀਪ ਵੀਡੀਓ ਨੇ,
ਜੀ ਜੀ ਬਿਲਕੁਲ ਜੀ ਬਿਲਕੁਲ। ਬਸ ਉੱਥੋਂ ਮੇਰੀ ਹੈਲੋ ਹਾਈ ਸੀਗੀ, ਮੈਨੂੰ ਡੇਢ ਕੁ ਸਾਲ ਤੋਂ ਜਾਣਦੀ ਆ। ਜੋ ਆਹ ਮਸਲਾ ਚੱਲ ਰਿਹਾ ਉਹਦੇ ਵਿੱਚ ਮੇਰਾ ਕੋਈ
ਮਤਲਬ ਜਿਹੜਾ ਇਹ ਪਰਚਾ ਪੈਂਦਾ ਜਦੋਂ ਚਿੱਟਾ ਫੜਿਆ ਜਾਂਦਾ ਉਸਦੀ ਥਾਂ, ਉਸ ਤੋਂ ਪਹਿਲਾਂ ਤੁਹਾਨੂੰ ਪਤਾ ਸੀ ਕਿ ਉਹ ਚਿੱਟਾ ਵੇਚਦੀ ਹੈ,
ਨਹੀਂ, ਮੈਨੂੰ ਬਿਲਕੁਲ ਕੁਛ ਵੀ ਨਹੀਂ ਪਤਾ ਸੀਗਾ।
ਜਾਂ ਤੁਹਾਨੂੰ ਉਹਨੇ ਖੁਦ ਦੱਸਿਆ ਹੋਵੇ ਜਿਵੇਂ ਯਾਰ
ਆਪਣੇ ਨਾਲ ਇਹ ਜੀ ਗੱਲਬਾਤ ਹੀ ਨਹੀਂ ਹੋਈ। ਜੋ ਅਗਰ ਹੁੰਦੀ ਤਾਂ ਸਾਰਾ ਕੁਛ ਆ ਹੀ ਜਾਣਾ ਸੀਗਾ, ਅਕਸਰ ਉਹਦਾ ਸਾਰਾ ਕੁਝ ਚੈੱਕਅਪ ਕੀਤਾ ਹੀ ਹੋਣਾ, ਫੋਨ ਦੀ ਡਿਟੇਲ ਜਾਂ ਕੋਈ। ਮੇਰੇ ਨਾਲ ਤਾਂ ਇੱਕ ਨੋਰਮਲ ਫਰੈਂਡ ਸੀ।
ਨਾਰਮਲ ਫਰੈਂਡ ਸੀ?
ਬਿਲਕੁਲ ਜੀ।
ਤੇ ਕੱਲ ਜਦੋਂ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਬਾਅਦ ਇਹ ਵੀ ਹੈ ਕਿ ਅਫਸਾਨਾ ਖਾਨ ਹੈ ਜੋ ਉਹਨਾਂ ਦਾ ਪਰਿਵਾਰ ਹੈ ਉਹਦੀ ਮਦਦ ਕਰ ਰਿਹਾ ਲਗਾਤਾਰ, ਇਦਾਂ ਦੀ ਗੱਲ ਹੈ?
ਬਿਲਕੁਲ ਝੂਠ ਆ ਜੀ। ਨਾ ਮੇਰੀ ਮਾਂ ਕੋਈ ਉਹਦਾ ਵੀ ਗਾਣੀ ਉਹ ਸਾਡੀ ਫੈਮਿਲੀ ਨੂੰ ਜਾਣਦੀ, ਸਿਰਫ ਮੈਨੂੰ ਜਾਣਦੀ। ਮੇਰੀ ਬਾਹਰ ਦੀ ਬਾਹਰ ਯਾਰੀ ਦੋਸਤੀ ਹੈਗੀ ਆ ਹਰੇਕ ਕੁੜੀਆਂ ਨਾਲ ਆ, ਬਹੁਤ ਸਾਰੀਆਂ ਕੁੜੀਆਂ ਮੈਨੂੰ ਜਾਣਦੀਆਂ, ਸਾਰਿਆਂ ਨੂੰ ਪਤਾ ਹੀ ਆ। ਅਤੇ ਪਰ ਇੱਦਾਂ ਹੋ ਸਕਦਾ ਕਿ ਇਹ ਨਹੀਂ ਹੈਗਾ ਗਾ ਕਿ ਚਲੋ ਉਹ ਮੈਨੂੰ ਜ- ਮੇਰੀ ਜਾਣਕਾਰ ਸੀਗੀ, ਵੀ ਲੋਕ ਜਿਹੜੇ ਇਹ ਚੀਜ਼ਾਂ ਕਹਿ ਰਹੇ ਆ ਵੀ ਅਫਸਾਨਾ ਖਾਨ, ਮੇਰੀ ਭੈਣ ਦਾ ਨਾਂ ਲੈ ਕੇ ਮ- ਮਤਲਬ ਉਹ ਲਾ ਰਹੇ ਆ, ਉਹਦੇ 'ਤੇ ਐਲੀਗੇਸ਼ਨ ਲਾ ਰਹੇ ਆ ਵੀ ਅਫਸਾਨਾ ਖਾਨ, ਕਿਉਂਕਿ ਅਫਸਾਨਾ ਖਾਨ ਦਾ ਨਾਮ ਬਹੁਤ ਵੱਡਾ ਗਾ, ਇਸ ਕਰਕੇ ਉਹ ਉਸ ਚੀਜ਼ ਨੂੰ ਹਾਈਲਾਈਟ ਕਰ ਰਹੇ ਆ, ਹੈਡਲਾਈਨ ਬਣਾ ਰਹੇ ਆ, ਅਮਨਦੀਪ ਨਾਲ ਜੋੜ ਰਹੇ ਆ। ਠੀਕ ਹੈ, ਬਹੁਤ ਕੁਛ ਅੱਗੇ ਵੀ ਜੁੜਿਆ ਹੋਇਆ ਗਾ, ਤੁਸੀਂ ਦੇਖਿਆ ਹੀ ਹੋਣਾ, ਜਿੱਥੇ ਵੀ ਉਹ ਜੋਬ ਕਰਦੀ, ਕਿਸੇ ਵੀ ਸਿੰਗਰ ਨਾਲ ਉਹਦੀਆਂ ਫੋਟੋਆਂ ਸੀ ਜਾਂ ਵੀਡੀਓ ਸੀਗੀਆਂ, ਸਾਰੀਆਂ ਸੋਸ਼ਲ ਮੀਡੀਆ 'ਤੇ ਆਈਆਂ ਹੀ ਆ, ਕੋਈ ਚੀਜ਼ ਦਾ ਲੁਕੋ ਨਹੀਂ ਰੱਖ ਰਿਹਾ। ਠੀਕ ਹੈ, ਚਾਹੇ ਸਿੱਧੂ ਬਾਈ ਨਾਲ ਲਾ ਲਓ, ਚਾਹੇ ਉਹਨਾਂ ਦੇ ਪਰਿਵਾਰ ਨਾਲ ਲਾ ਲਓ, ਚਾਹੇ ਪਿੱਛੇ ਜਸਵਿੰਦਰ ਬਰਾੜ ਨਾਲ ਵੀ ਉਹਦੀ ਕਾਫੀ, ਨੀਰੂ ਬਾਜਵਾ ਨਾਲ ਵੀ ਸੀ। ਮੈਨੂੰ ਕੋਈ ਇਹ ਦਿਖਾ ਦੇ ਵੀ ਅਫਸਾਨਾ ਖਾਨ ਨਾਲ ਕਦੇ ਉਹਦੀ ਵੀਡੀਓ ਹੋਵੇ, ਕੋਈ ਗੱਲਬਾਤ ਹੋਵੇ, ਮੈਂ ਦੇਣਦਾਰ ਬੈਠੀ।
ਆਪਸ ਦੇ ਵਿੱਚ ਕਦੇ ਮਿਲੇ ਨਹੀਂ ਅਮਨਦੀਪ ਤੇ ਅਫਸਾਨਾ ਖਾਨ?
ਨਹੀਂ ਜੀ, ਕਦੇ ਵੀ ਨਹੀਂ ਮਿਲੇ।
ਅੱਜ ਤੱਕ ਕਦੇ ਨਹੀਂ ਮਿਲੇ।
ਨਹੀਂ ਜੀ ਨਹੀਂ, ਬਿਲਕੁਲ ਵੀ ਨਹੀਂ ਮਿਲੇ।
ਅੱਛਾ, ਕਈ ਗੱਲਾਂ ਇਹ ਵੀ ਆ ਰਹੀਆਂ ਕਿ ਜਿਵੇਂ ਅਫਸਾਨਾ ਖਾਨ ਦੀ ਵੀਡੀਓ ਅਕਸਰ ਨੇ ਕਿ ਇੰਨਾ ਇੰਨਾ ਸੋਨਾ ਪਾ ਕੇ ਰੱਖਦੇ ਆ, ਰਹਿਣੀ ਸਹਿਣੀ ਉੱਦਾਂ ਦੀ ਹੈ, ਕਿਤੇ ਤਾਂ ਨਾ ਹੋਵੇ ਕੋਈ ਲਿੰਕ ਹੋਵੇ ਅੰਦਰ ਖਾਤੇ ਕੰਮ ਇੱਦਾਂ ਦਾ ਹੋਵੇ ਕੋਈ।
ਨਹੀਂ ਜੀ ਨਹੀਂ, ਇਹ ਸਭ ਬਿਲਕੁਲ ਝੂਠ। ਲੋਕ ਤਾਂ ਹੁਣ ਬਹੁਤ ਕੁਛ ਬਣਾਉਣਗੇ। ਅਕਸਰ ਉਹ ਗਾਉਂਦੀ ਆ, ਆਪਦੀ ਮਿਹਨਤ ਨਾਲ ਬਣਾਇਆ, ਇਹ ਚੀਜ਼ ਸਭ ਨੂੰ ਪਤਾ, ਸਟਰਗਲ ਕੀਤਾ ਉਹਨੇ, ਠੀਕ ਹੈ। ਚਲੋ ਮੈਂ ਮੇਰੇ ਬਾਰੇ ਵੀ ਮੈਂ ਮੇਰੇ ਬਾਰੇ ਵੀ ਤੁਸੀਂ ਪਤਾ ਕਰੋ, ਪਿੰਡ 'ਚ ਮੈਂ ਹੀ ਆਉਂਦੀ ਜਾਂਦੀ ਹਾਂ, ਮੈਂ ਹੀ ਰਹਿੰਦੀ ਹਾਂ। ਅਫਸਾਨਾ ਖਾਨ ਤਾਂ ਜਦੋਂ ਕੋਈ ਆਪਣਾ ਪ੍ਰੋਗਰਾਮ ਹੁੰਦਾ, ਘਰੇ ਫੰਕਸ਼ਨ ਹੁੰਦਾ, ਉਦੋਂ ਹੀ ਆਉਂਦੀ ਆ, ਉਹ ਤਾਂ ਆਪਦੇ ਵਿਆਹੀ ਵਰੀ ਹੈਗੀ, ਠੀਕ ਆ। ਮੇਰੀਆਂ ਭੈਣਾਂ ਹੋਰ ਵੀ ਆ, ਇਹ ਜ਼ਰੂਰੀ ਤਾਂ ਨਹੀਂ ਵੀ ਉਹ ਅਫਸਾਨਾ ਖਾਨ ਦਾ ਹੀ ਘਰ ਆ ਇਕੱਲੀ ਦਾ। ਅਸੀਂ ਪੰਜ ਭੈਣਾਂ ਗੀਆਂ, ਠੀਕ ਹੈ। ਜਦੋਂ ਮੌਜੂਦਾ ਮੈਂ ਆ, ਸਭ ਨੂੰ ਪਤਾ, ਅਕਸਰ ਕੋਈ ਪੁੱਛ ਪੜਤਾਲ ਹੁੰਦੀ ਆ, ਅਗਲਾ ਲਿਖ ਕੇ ਲੈ ਜਾਂਦਾ ਵੀ ਹਾਂ ਭਾਈ ਇਹ ਕੌਣ ਆ ਜਾਂ ਕਿਵੇਂ ਆ। ਉਹ ਚੀਜ਼ ਤਾਂ ਕੋਈ ਨਹੀਂ ਉਹ ਕਰ ਰਿਹਾ ਗਾ।
ਜਿਵੇਂ ਅਮਨਦੀਪ ਕੌਰ 'ਤੇ ਸਵਾਲ ਉੱਠ ਰਹੇ ਆ ਕਿ ਉਹਦੇ ਕੋਲੇ ਐਡੀ ਵੱਡੀ ਕੋਠੀ, ਦੋ ਥਾਰਾਂ, ਬੁਲਟ, ਰੋਲੈਕਸ ਦੀ ਘੜੀ, ਮਤਲਬ ਜਿਵੇਂ ਸਵਾਲ ਉੱਠਿਆ ਕਿ ਕਾਂਸਟੇਬਲ ਦੇ ਕੋਲੇ ਇੰਨਾ ਕੁਝ ਕਿਵੇਂ ਹੈ? ਤੁਹਾਡੇ ਦਿਮਾਗ ਵਿੱਚ ਨਹੀਂ ਕਦੇ ਆਇਆ ਕਿ ਇਹਦੀ ਰਹਿਣੀ ਸਹਿਣੀ ਇੱਦਾਂ ਦੀ ਹੈ ਤਾਂ ਸਿਰਫ ਕਾਂਸਟੇਬਲ ਇਹ?
ਨਹੀਂ ਜੀ, ਮੈਨੂੰ ਇਹਦਾ ਕੋਈ ਨਹੀਂ ਹੈਗਾ ਧਿਆਨ 'ਚ। ਚਲੋ ਗੱਡੀਆਂ ਹੁੰਦੀਆਂ ਸਾਰਿਆਂ ਕੋਲ ਹੀ ਹੁੰਦੀਆਂ, ਮੈਨੂੰ ਇਸ ਚੀਜ਼ ਦਾ ਕੋਈ ਮਸ ਪਤਾ ਨਹੀਂ ਹੈਗਾ। ਮੇਰੀ ਤਾਂ ਨੋਰਮਲ ਬਾਹਰ ਦੀ ਬਾਹਰ ਫਰੈਂਡ ਸੀਗੀ ਅਤੇ ਗੱਡੀਆਂ ਤਾਂ ਹੁਣ ਹਰੇਕ ਹੀ ਚੱਕੀ ਫਿਰਦਾ, ਮੈਨੂੰ ਉਸ ਬਾਰੇ ਕੋਈ ਮਤਲਬ ਨਹੀਂ ਪਤਾ ਹੈਗਾ। ਚਲੋ ਜੋ ਵੀ ਉਹਦਾ ਹੋਇਆ ਜਾਂ ਉਹਦੀ ਪੁੱਛ ਪੜਤਾਲ ਹੋਈ, ਉਹ ਸਾਰਾ ਕੁਛ ਕਲੀਅਰ ਹੋ ਗਿਆ। ਇਹਦੇ ਬਾਰੇ ਹੁਣ ਮੈਨੂੰ ਤਾਂ ਨਿੱਜੀ ਗੱਲਾਂ ਦਾ ਕੁਛ ਵੀ ਨਹੀਂ ਪਤਾ ਹੈਗਾ।
ਜਮਾਨਤ
ਆਪਣਾ ਦਿਲ ਦੀ ਗੱਲ ਕੌਣ ਦੱਸਦਾ? ਕੋਈ ਵੀ ਨਹੀਂ ਦੱਸਦਾ। ਚਲੋ ਮੇਰੇ ਇੱਕ ਯਾਰੀ ਦੋਸਤੀ ਦੇ ਨਾਤੇ ਨੋਰਮਲ ਫਰੈਂਡ ਦੇ ਹੋਣ ਕਰਕੇ ਮੁੱਦਾ ਬਣਾਇਆ ਜਾ ਰਿਹਾ। ਅਫਸਾਨਾ ਖਾਨ ਦੀ ਭੈਣ ਦੀ ਉਹ ਫਰੈਂਡ ਸੀਗੀ, ਉਸ ਚੀਜ਼ ਨੂੰ ਮਤਲਬ ਜ਼ਿਆਦਾ ਉੱਪਰ ਚੱਕਿਆ ਜਾ ਰਿਹਾ ਹੈਗਾ।
ਜ਼ਮਾਨਤ ਤੋਂ ਬਾਅਦ ਜਿਵੇਂ ਤੁਹਾਡੇ ਕੋਲੇ ਉਹ ਆਉਂਦੀ ਹੈ, ਉਸ ਦੇ ਉੱਤੇ ਵੀ ਸਵਾਲ ਨੇ ਕਿ ਮਤਲਬ ਹੁਣ ਤਾਂ ਤੁਹਾਨੂੰ ਪਤਾ ਲੱਗ ਗਿਆ ਕਿ ਉਹ ਚਿੱਟੇ ਦਾ ਉਹਦੇ ਉੱਤੇ ਪਰਚਾ, ਐਡਾ ਵੱਡਾ ਕੇਸ ਆ, ਪਰ ਉਸ ਤੋਂ ਬਾਅਦ ਤੁਹਾਡੇ ਕੋਲੇ ਕਿਉਂ ਆਉਂਦੀ ਹੈ ਜਾਂ ਹੋਰ ਕਿਸੇ ਕੋਲ ਕਿਉਂ ਨਹੀਂ ਜਾਂਦੀ?
ਉਹ ਮੈਨੂੰ ਹੁਣ ਇਹ ਚੀਜ਼ ਦਾ ਨਹੀਂ ਪਤਾ, ਕਿਉਂਕਿ ਮੈਨੂੰ ਇਸ ਚੀਜ਼ ਦਾ ਹੁਣ ਆਪਾਂ ਨੂੰ ਇਹ ਪਤਾ ਲੱਗ ਗਿਆ ਵੀ ਉਹਦੀ ਜ਼ਮਾਨਤ ਹੋ ਗਈ। ਜਦੋਂ ਬੰਦੇ ਦੀ ਜ਼ਮਾਨਤ ਹੋ ਗਈ, ਆਪਾਂ ਨੂੰ ਇਹ ਹੋ ਜਾਂਦਾ ਵੀ ਚੱਲ ਵਿਚਰਦਾ ਹੀ ਆ ਸਾਰਿਆਂ 'ਚੋਂ, ਜ਼ਮਾਨਤ ਵਾਲਾ ਬੰਦਾ ਕਿਸੇ ਨੂੰ ਵੀ ਮਿਲਣ ਆ ਸਕਦਾ। ਜ਼ਰੂਰੀ ਤਾਂ ਨਹੀਂ ਉਹ ਮੈਨੂੰ ਇਕੱਲੀ ਨੂੰ ਮਿਲੀ, ਉਹ ਹੋਰਾਂ ਨੂੰ ਵੀ ਮਿਲੀ ਹੋਣੀ ਆ। ਹੁਣ ਉਹਨੇ ਇੰਟਰਵਿਊ ਵੀ ਤਾਂ ਕੀਤੀ ਹੈਗੀ, ਅਕਸਰ ਲੋਕਾਂ ਦੇ ਸਾਹਮਣੇ ਆਈ ਹੈ, ਕੋਈ ਮੈਨੂੰ ਚੋਰੀਆਂ ਤੋਂ ਆ ਕੇ ਮਿਲੀ ਨਹੀਂ ਕਿਸੇ ਪਾਸੇ ਵੀ। ਇਹ ਚੀਜ਼ ਆ ਅਤੇ ਉਹ ਮੁੱਦਾ ਬਣਾਇਆ ਜਾ ਰਿਹਾ ਹੈਗਾ ਕਿ ਜੀ ਇਹ ਅਫਸਾਨਾ ਖਾਨ ਦੇ ਘਰੋਂ, ਮਤਲਬ ਅਫਸਾਨਾ ਖਾਨ ਦੇ।
ਜੀ। ਅੱਛਾ, ਤਾਂ ਜਿਵੇਂ ਆਪਾਂ ਗੱਲ ਕੀਤੀ ਕਿ ਸਿੱਧੂ ਮੂਸੇਵਾਲੇ ਦੀ ਵੀ ਗੱਲ ਕੀਤੀ, ਉੱਥੇ ਜਿਵੇਂ ਤੁਹਾਡੇ ਸਿਸਟਰ ਨੇ ਉਹ ਭੈਣ ਬਣੇ ਹੋਏ ਸਿੱਧੂ ਮੂਸੇਵਾਲੇ ਦੇ, ਹਨਾ, ਉੱਥੇ ਲੜਕੀ ਵੀ ਸੀਗੀ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ, ਉੱਥੇ ਕਿਤੇ ਮਿਲੇ ਹੋਣ ਆਪਸ ਦੇ ਵਿੱਚ?
ਨਹੀਂ ਜੀ, ਬਿਲਕੁਲ ਵੀ ਨਹੀਂ ਮਿਲੇ। ਅਫਸਾਨਾ ਖਾਨ ਕਿਹੜਾ ਉੱਥੇ ਚੌਵੀ ਘੰਟੇ ਡਿਊਟੀ ਕਰਦੀ ਸੀ, ਆਉਂਦੀ ਜਾਂਦੀ ਸੀਗੀ, ਠੀਕ ਆ। ਇਹ ਨਹੀਂ ਹੈਗਾ ਗਾ ਵੀ ਅਫਸਾਨਾ ਖਾਨ ਅਫਸਾਨਾ ਖਾਨ ਵੀ ਉੱਥੇ ਚੌਵੀ ਘੰਟੇ ਸਿੱਧੂ ਬਾਈ ਦੇ ਘਰੇ ਰਹਿੰਦੀ ਸੀ, ਹੁਣ ਡਿਊਟੀਆਂ ਬਦਲਦੀਆਂ ਹੀ ਰਹਿੰਦੀਆਂ, ਠੀਕ ਆ। ਇਹ ਨਹੀਂ ਕਦੇ ਉਹਨੂੰ ਉੱਥੇ ਨਹੀਂ ਮਿਲੀ। ਤੁਸੀਂ ਮੈਂ ਦੇਖਿਆ ਹੀ ਹੋਣਾ ਅਕਸਰ ਉਹ ਅਫਸਾਨਾ ਖਾਨ ਦਾ ਐਡਾ ਵੱਡਾ ਨਾਮ ਆ, ਜੇ ਅਗਲਾ ਮਿਲਿਆ ਹੋਊਗਾ ਤੇ ਭੱਜ ਕੇ ਵੀਡੀਓ ਪਾਉਂਦਾ ਹੀ। ਉਹਨੇ ਕਾਫੀ ਸਿੰਗਰਾਂ ਨਾਲ ਵੀਡੀਓ ਸ਼ੇਅਰ ਕੀਤੀਆਂ ਹੀ ਆ, ਅਫਸਾਨਾ ਖਾਨ ਦੇ ਤਾਂ ਕੋਈ ਹੈ ਹੀ ਨਹੀਂ।
ਜਾਂ ਤੁਸੀਂ ਰੋਕਿਆ ਨਾ ਹੋਵੇ, ਕਈ ਵਾਰ ਹੁੰਦੀ ਹੈ ਵੀਡੀਓ ਫੋਟੋ ਪਾਣ।
ਹੁਣ ਇਹਦੇ 'ਚ ਰੋਕਣ ਵਾਲੀ ਕਿਹੜੀ ਗੱਲ, ਕੋਈ ਕਿਸੇ ਤੇ ਰੁਕਦਾ ਨਹੀਂ ਗਾ। ਹੁਣ ਮੇਰੀ ਗੱਲ ਸੁਣੋ, ਹੁਣ ਮੈਂ ਇੰਨਾ ਕਹਿ ਰਹੀ ਹੈਗੀ ਵੀ ਅਫਸਾਨਾ ਦਾ ਨਾਂ ਲੈ ਰਹੇ ਆ, ਕੋਈ ਰੁਕੂਗਾ? ਉਹ ਚੀਜ਼ ਤਾਂ ਜਿਹੜੀ ਉਹਨਾਂ ਨੇ ਚੱਲੀ ਜਾਂਦੀ ਚਲਾਈ ਜਾਂਦੀ। ਜਦੋਂ ਮੈਂ ਕਲੀਅਰ ਕਰ ਰਹੀ ਹਾਂ ਵੀ ਹੈ ਨਾ ਉਹਦਾ ਕੋਈ ਲਿੰਕ ਨਹੀਂ, ਉਹ ਮੇਰੀ ਫਰੈਂਡ ਸੀ, ਅਫਸਾਨਾ ਖਾਨ ਨੂੰ ਉਹਦੇ ਨਾਲ ਜੋੜਿਆ ਜਾ ਰਿਹਾ ਹੈਗਾ। ਫਿਰ ਇੱਦਾਂ ਦਾ ਹੁਣ ਲੋਕਾਂ ਨੇ ਤਾਂ ਮੂੰਹ ਨਹੀਂ ਫੜ ਲਿਆ।
ਤੁਹਾਡੇ ਤੋਂ ਵੀ ਕੱਲ੍ਹ ਕੋਈ ਪੁੱਛਗਿੱਛ ਕੀਤੀ ਗਈ ਹੈ? ਵਿਜੀਲੈਂਸ ਦੇ ਵੱਲੋਂ ਤੁਹਾਨੂੰ ਬੁਲਾਇਆ ਗਿਆ ਸੀ ਕੱਲ੍ਹ, ਕੀ ਗੱਲਬਾਤ ਹੁੰਦੀ ਹੈ ਉੱਥੇ?
ਨਹੀਂ, ਉਹਨਾਂ ਨੇ ਅਰੈਸਟ ਕੀਤਾ ਗਾ, ਮੇਰੀ ਕੋਈ ਗੱਲਬਾਤ ਨਹੀਂ ਕੁਛ, ਉਹ ਉਹਨਾਂ ਨੂੰ ਜੋ ਹੋ ਗਈ ਕਾਰਵਾਈ ਉਹਨਾਂ ਨੇ ਕੀਤੀ ਆ ਉਹਨਾਂ ਨੇ।
ਤੁਹਾਡੇ ਤੋਂ ਕੋਈ ਪੁੱਛਗਿੱਛ ਨਹੀਂ ਕੀਤੀ ਗਈ?
ਨਹੀਂ ਜੀ, ਬਸ ਮੇਰੇ ਕੋਲ ਤਾਂ ਉਦੋਂ ਹੀ ਅਰੈਸਟ ਕੀਤੀ, ਉਦੋਂ ਉਹਨਾਂ ਦਾ ਉਹੀ ਸੀਗਾ, ਮੇਰੇ ਕੋਲ ਕੁਛ ਨਹੀਂ ਕਰਿਆ।
ਠੀਕ ਹੈ। ਤੇ ਤੁਹਾਨੂੰ ਕੱਲ੍ਹ ਦਫ਼ਤਰ ਦੇ ਵਿੱਚ ਬੁਲਾਇਆ ਗਿਆ, ਉੱਥੇ ਕੀ ਗੱਲਬਾਤ ਹੁੰਦੀ ਤੁਹਾਡੀ?
ਨਹੀਂ ਜੀ, ਮੈਨੂੰ ਦਫ਼ਤਰ ਦੇ ਜੀ ਨਾਰਮਲੀ ਗੱਲਬਾਤ ਹੋਈ, ਇੱਦਾਂ ਦਾ ਕੋਈ ਮਤਲਬ ਮੇਰਾ ਮੈਂ ਨਾ ਇੱਦਾਂ ਹੀ ਉਹ ਚੀਜ਼ ਦੱਸੀ ਵੀ ਮੇਰੀ ਤਾਂ ਨਾਰਮਲ ਫਰੈਂਡ ਸੀਗੀ, ਕੋਈ ਇੱਦਾਂ ਦਾ ਮਸਲਾ ਨਹੀਂ ਹੈਗਾ।
ਹੁਣ ਤੁਹਾਨੂੰ ਇਹ ਪੁੱਛਿਆ ਗਿਆ
ਹਾਂਜੀ।
ਹੋਰ ਤੁਸੀਂ ਕੋਈ ਗੱਲਬਾਤ ਕਹਿਣੀ ਚਾਹੁੰਦੇ ਹੋ ਉੱਠ ਰਹੇ ਸਵਾਲਾਂ ਦੇ ਉੱਤੇ ਜਿਹੜੇ ਲੋਕ ਲਗਾਤਾਰ?
ਬਸ ਜਿਹੜੇ ਸਵਾਲ ਉੱਠ ਰਹੇ ਆ, ਮੈਂ ਤਾਂ ਇਹ ਕਹਿਣੀ ਆ ਵੀ ਅਫਸਾਨਾ ਖਾਨ ਤੇ ਬਣਾਇਆ ਜਾ ਰਿਹਾ, ਫਰੈਂਡ ਉਹ ਮੇਰੀ ਆ, ਜੋ ਵੀ ਗੱਲਬਾਤ ਆ ਮੈਨੂੰ ਮੈਂ ਕਲੀਅਰ ਕਰ ਰਹੀ ਆ। ਨਾਰਮਲ ਫਰੈਂਡ ਚਲੋ ਸਭ ਦੇ ਹੁੰਦਾ, ਚੰਗੇ ਮਾੜੇ ਦੋਸਤ ਕਿਹਦੇ ਨਹੀਂ ਗੇ, ਸਭ ਦੇ ਹੁੰਦੇ ਆ, ਠੀਕ ਆ। ਕੋਈ ਬੰਦਾ ਚੋਰੀ ਕਰਦਾ ਜਾਂ ਠੱਗੀ ਕਰਦਾ, ਅਕਸਰ ਉਹਦਾ ਵੀ ਤਾਂ ਲਿੰਕ ਕੋਈ ਚੰਗੇ ਇਨਸਾਨ ਨਾਲ ਹੋਊਗਾ। ਕੋਈ ਇਹ ਤਾਂ ਨਹੀਂ ਹੈਗਾ ਵੀ ਜੇ ਉਹ ਚੋਰੀ ਕਰਦਾ ਤਾਂ ਉਸੇ ਨਾਲ ਹੀ ਯਾਰੀ ਦੋਸਤੀ ਹੋਵੇ। ਨਾਲ ਦਾ ਗਵਾਂਢੀ ਆਪਣਾ ਕੋਈ ਵੀ ਲਾ ਲਓ ਤੁਸੀਂ ਵੀ, ਅਕਸਰ ਉਹ ਕਿਸੇ ਕੰਮ ਮਾੜੇ ਕੰਮ ਦੇ ਵਿੱਚ ਹੈਗਾ ਅਤੇ ਉਹਦੇ ਨਾਲ ਹੈਲੋ ਹਾਈ ਆ, ਕੋਈ ਜਾਣ ਪਛਾਣ ਆ ਕੋਈ ਉਹਦਾ। ਅਕਸਰ ਜੇ ਕੋਈ ਉਹ ਜ਼ਮਾਨਤ 'ਤੇ ਬਾਹਰ ਆਉਂਦਾ ਤਾਂ ਅਕਸਰ ਬੁਲਾਉਂਦਾ ਹੀ ਆ ਸਾਰਿਆਂ ਨੂੰ। ਉਹ ਚੀਜ਼ ਦਾ ਮਸਲਾ, ਇਹ ਮੁੱਦਾ ਮੇਰੇ 'ਤੇ ਮਤਲਬ ਮੜਿਆ ਜਾ ਰਿਹਾ, ਅਫਸਾਨਾ 'ਤੇ ਮੜਿਆ ਜਾ ਰਿਹਾ ਕਿ ਅਫਸਾਨਾ ਖਾਨ ਦੇ ਕੋਈ ਲਿੰਕ ਆ, ਇੱਦਾਂ ਦਾ ਕੁਛ ਵੀ ਨਹੀਂ। ਜੇ ਮੈਂ ਕਹਿੰਦੀ ਹਾਂ ਲਿੰਕ ਹੋਵੇ ਤਾਂ ਆਪਾਂ ਦੇਣਦਾਰ ਬੈਠੇ ਹਾਂ, ਕੋਈ ਉਹਦੇ ਨਾਲ ਕੋਈ ਵੀਡੀਓ ਜਾਂ ਕੋਈ ਫੋਟੋ, ਕੋਈ ਗੱਲਬਾਤ ਵੀ ਹੁੰਦੀ ਹੋਵੇ, ਉਹ ਤਾਂ ਕਲੀਅਰ ਹੋ ਹੀ ਜਾਣਾ।
ਕਿਉਂਕਿ ਜਾਂਚ ਤੇ ਕੱਲ੍ਹ ਜਾਣੀ ਹੈ ਜੇਕਰ ਕੋਈ ਹੁੰਦਾ
ਜੀ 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 ਬਿਲਕੁਲ ਜੀ ਬਿਲਕੁਲ, ਕੋਈ ਗੱਲ ਨਹੀਂ, ਜਾਂਚ ਹੋ ਸਕ ਹੋ ਸਕਦੀ ਆ, ਕਰੋ।
ਜੀ। ਬਹੁਤ ਬਹੁਤ ਧੰਨਵਾਦ ਜੀ।
Thank you ਜੀ।
ਤਾਂ ਗੱਲਬਾਤ ਕੀਤੀ ਅਫਸਾਨਾ ਖਾਨ ਦੇ ਭੈਣ ਰਫਤਾਰ ਕੌਰ ਦੇ ਨਾਲ, ਉਹਨਾਂ ਨੇ ਦੱਸਿਆ ਕਿ ਜੋ ਵੀ ਸਵਾਲ ਉਹਨਾਂ ਦਾ ਕਹਿਣਾ ਕਿ ਉੱਠ ਰਹੇ ਹੈ ਉਹ ਸਾਰੇ ਝੂਠੇ ਨੇ। ਅਫਸਾਨਾ ਖਾਨ ਤੇ ਅਮਨਦੀਪ ਕੌਰ ਦੀ ਕਦੇ ਆਪਸ ਵਿੱਚ ਮੁਲਾਕਾਤ ਨਹੀਂ ਹੋਈ ਹੈ, ਨਾ ਹੀ ਸਾਡਾ ਕੋਈ ਉਸ ਦੇ ਨਾਲ ਲਿੰਕ ਹੈ, ਨਾ ਲੈਣ ਨਾ ਦੇਣ। ਤਾਂ ਪ੍ਰਸ਼ਾਸਨ ਹੈ ਜੋ ਉਸਨੇ ਜੋ ਕੱਲ੍ਹ ਉਹਨਾਂ ਨੇ ਕਿਹਾ ਕਿ ਸਾਨੂੰ ਸਿਰਫ ਨਾਰਮਲ ਇਹ ਪੁੱਛਿਆ ਕਿ ਗ੍ਰਿਫਤਾਰ ਤੁਹਾਡੇ ਘਰੋਂ ਕੀਤਾ ਹੈ, ਹੋਰ ਉੱਥੇ ਕੋਈ ਗੱਲਬਾਤ ਨਹੀਂ ਹੋਈ। ਤਾਂ ਇਹ ਸੀਗਾ ਅਫਸਾਨਾ ਖਾਨ ਦੇ ਭੈਣ ਰਫਤਾਰ ਦਾ ਪੱਖ ਜੋ ਤੁਹਾਡੇ ਅੱਗੇ ਰੱਖਿਆ। ਬਾਈ, ਕੱਲ੍ਹ ਤੁਸੀਂ ਵੀ ਉੱਥੇ ਮੌਜੂਦ ਸੀਗੇ, ਕੀ ਘਟਨਾ ਵਾਪਰਦੀ ਹੈ ਸਾਰੀ, ਕੀ ਗੱਲਬਾਤ ਹੈ ਜਿਹੜਾ ਇਹ ਕੇਸ ਦੇ ਵਿੱਚ?
ਐਕਚੁਅਲ ਬਾਈ ਜੀ ਕੀ ਹੈ ਵੀ ਮੈਂ ਇਹਨਾਂ ਪਰਿਵਾਰਾਂ ਨਾਲ ਪੁਰਾਣਾ ਜੁੜਿਆ ਹੋਇਆ, ਬਾਦਲ ਫੈਮਿਲੀ ਨਾਲ। ਚਲੋ ਇਹ ਵੀ ਇੱਕ ਤਰ੍ਹਾਂ ਨਾਲ ਬਾਦਲ ਫੈਮਿਲੀ ਦੇ ਉੱਥੇ ਇਹਨਾਂ ਦਾ ਹੈਗਾ ਹੈ ਨਾ, ਤਾਂ ਚਲੋ ਉਹਨਾਂ ਦੇ ਥਰੂ ਮੇਰੀ ਇਹਨਾਂ ਨਾਲ ਜਾਣ ਪਛਾਣ ਹੋਈ। ਕਾਫੀ ਚੰਗਾ ਮਿਲਣਸਾਰ ਪਰਿਵਾਰ ਹੈ ਅਫਸਾਨਾ ਖਾਨ ਕਾ, ਕੋਈ ਇਹਦੇ 'ਚ ਦੋ ਰਾਏ ਨਹੀਂ ਆ। ਇਹਨਾਂ ਦਾ ਕੋਈ ਮਸਲਾ ਸੀ ਪਰਿਵਾਰਕ, ਅਸੀਂ ਤਾਂ ਉਹਦੇ ਰਿਗਾਰਡਿੰਗ ਕਿਤੇ ਜਾ ਰਹੇ ਸੀਗੇ, ਸਾਨੂੰ ਤਾਂ ਬਾਅਦ 'ਚ ਪਤਾ ਲੱਗਦਾ ਵੀ ਅਮਨ ਇਹਨਾਂ ਦੇ ਘਰੋਂ ਅਰੈਸਟ ਹੁੰਦੀ ਆ। ਐਕਚੁਅਲ ਕੀ ਹੈ ਵੀ ਦੇਖੋ, ਆਪਾਂ ਨੂੰ ਅੱਜ ਕੱਲ੍ਹ ਤਾਂ ਅੱਜ ਦਾ ਟਾਈਮ ਇਹੋ ਜਿਹਾ, ਆਪਾਂ ਨੂੰ ਆਪਦੇ ਬੱਚਿਆਂ ਦਾ ਨਹੀਂ ਪਤਾ ਹੁੰਦਾ ਕੀ ਕਰ ਰਹੇ ਆ। ਦੋਸਤ ਤਾਂ ਬਹੁਤ ਦੂਰ ਦੀ ਗੱਲ ਹੈ, ਆਪਾਂ ਨੂੰ ਆਪਦੇ ਬੱਚਿਆਂ ਦਾ ਨਹੀਂ ਪਤਾ ਹੁੰਦਾ ਕੀ ਕਰ ਰਹੇ ਆ। ਉਹ ਤਾਂ ਮਾਂ ਪਿਓ ਦੇ ਵੀ ਅਸਲੀਅਤ ਬਾਅਦ 'ਚ ਸਾਹਮਣੇ ਆਉਂਦੀ, ਉਹ ਦੋਸਤ ਦਾ ਆਪਾਂ ਨੂੰ ਕੀ ਪਤਾ ਹੋਣਾ, ਹੈ ਨਾ। ਸੋ ਇਹ ਚੀਜ਼ ਹੈ ਵੀ ਇਹਦੇ 'ਚ ਦੇਖੋ, ਮੈਂ ਹੈ, ਮੇਰੀ ਸਿਸਟਰ ਲੁਧਿਆਣੇ ਵਿਆਹੀ ਹੈ, ਮੇਰਾ ਕੋਈ ਦੋਸਤ ਮੇਰੇ ਨਾਲ ਫੜਿਆ ਜਾਂਦਾ, ਉਹ 'ਚ ਮੇਰੀ ਸਿਸਟਰ ਨੂੰ ਥੋੜ੍ਹਾ ਇਨਵੋਲਵ ਕੀਤਾ ਜਾਊਗਾ। ਅਫਸਾਨਾ ਤਾਂ ਅੱਗੇ ਵਿਆਹੀ ਹੋਈ ਹੈ ਨਾ, ਇਹ ਤਾਂ ਉਹਦੇ ਪੇਕਿਆਂ ਦਾ ਜੱਦੀ ਘਰ ਹੈ, ਉਹ ਇੱਥੇ ਰਹਿ ਵੀ ਨਹੀਂ ਰਹੇ। ਤਾਂ ਇਹ ਤਾਂ ਇੱਕ ਬਾਈ ਜੀ ਬਸ ਬਦਨਾਮ ਕਰਨ ਵਾਲੀ ਗੱਲ ਹੈ, ਅਦਰਵਾਈਜ਼ ਕੁਛ ਇੱਦਾਂ ਦਾ ਸੀਨ ਨਹੀਂ ਹੈ ਕੋਈ। ਅਫਸਾਨਾ ਦਾ ਰੋਲ ਨਿਕਲਦਾ, ਮੈਂ ਇਸ ਪਰਿਵਾਰ ਨੂੰ ਬਹੁਤ ਪੁਰਾਣਾ ਜਾਣਦਾ, ਆਪਾਂ ਇਸ ਚੀਜ਼ ਦੇ ਦੇਣਦਾਰ ਹਾਂ। ਸੈਕਿੰਡ, ਕੀ ਹੈ ਵੀ ਜੇ ਕੁਛ ਵੀ ਗੱਲ ਹੁੰਦੀ ਹੈ, ਉਸ ਚੀਜ਼ ਦੇ ਅਸੀਂ ਦੇਣਦਾਰ ਹੋਵਾਂਗੇ। ਅਸੀਂ ਵਿਜੀਲੈਂਸ ਨਾਲ ਹਰ ਗੱਲੋਂ ਕੋਆਪਰੇਟ ਕਰਾਂਗੇ। ਜੇ ਕੋਈ ਸਾਥੋਂ ਪੁੱਛਗਿੱਛ ਹੁੰਦੀ ਆ, ਅਸੀਂ ਉਸ ਚੀਜ਼ ਦੇ ਦੇਣਦਾਰ ਹਾਂ। ਬਾਕੀ ਜਿਹੜਾ ਇਹ ਮਸਲਾ ਕੱਲ੍ਹ ਹੋਇਆ, ਇਹ ਦੇਖੋ ਦੋਸਤ ਆਪਣੇ ਸਾਰਿਆਂ ਦੇ ਹੁੰਦੇ ਆ, ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਕਿਹਦੇ ਮਨ 'ਚ ਕੀ ਹੈ ਜਾਂ ਕੀ ਗੱਲਬਾਤ ਆ। ਹੁਣ ਇਹਨਾਂ ਨੂੰ ਤਾਂ ਇਹ ਹੋਇਆ ਵੀ ਚਲੋ ਉਹਦੀ ਜ਼ਮਾਨਤ ਹੋ ਗਈ ਅਤੇ ਚਲੋ ਕੋਈ ਨਹੀਂ, ਜ਼ਮਾਨਤ ਹੋਈ ਤੋਂ ਬਾਅਦ ਕੋਈ ਵੀ ਕਿਤੇ ਜਾ ਸਕਦਾ, ਉਹ ਇੱਥੇ ਆਈ ਹੋਈ ਸੀ। ਜੇ ਹੁਣ ਭਗੌੜਾ ਬੰਦਾ ਕੋਈ ਫੜਿਆ ਜਾਂਦਾ, ਉਹ ਲਹਿਦਾ ਚੀਜ਼।
ਹਾਂਜੀ, ਹੁਣ ਜੋ ਇਹ ਅਫਸਾਨਾ ਖਾਨ ਦੀ ਜੋ ਭੈਣ ਆ, ਇਹਦਾ ਕਹਿਣਾ ਇਹ ਆ ਵੀ ਉਹ ਸਿਰਫ ਇੱਕ ਸਾਡੀ ਨਾਰਮਲ ਫਰੈਂਡ ਆ, ਵੀ ਅਸੀਂ ਇੱਕ ਦੋ ਵਾਰੀ ਮਿਲੇ ਆ ਜੋ ਕਿ ਸਲੂਨ ਦੇ ਵਿੱਚ, ਪਰ ਜਦੋਂ ਜ਼ਮਾਨਤ ਹੁੰਦੀ ਆ ਤੇ ਇਹ ਮੇਰੇ ਕੋਲੇ ਆਉਂਦੀ ਆ ਮਿਲਣ ਵਾਸਤੇ। ਇਕੱਲੀ ਮੈਨੂੰ ਥੋੜ੍ਹੀ ਮਿਲੀ, ਹੋਰ ਵੀ ਕਿਸੇ ਨੂੰ ਮਿਲੀ ਹੋਊ। ਪਰ ਇਹਨਾਂ ਨੇ ਐ ਕਿਹਾ ਗਾ ਵੀ ਜਿਹੜੀ ਅਫਸਾਨਾ ਖਾਨ ਆ ਉਹਨੂੰ ਕਿਉਂ ਵਿੱਚ ਖਿੱਚਿਆ ਜਾਂਦਾ, ਕਿਉਂਕਿ ਉਹਦਾ ਉਹਦੇ ਨਾਲ ਤਾਂ ਕੋਈ ਸੰਬੰਧ ਹੀ ਨਹੀਂ ਕੋਈ, ਉਹਨੂੰ ਤਾਂ ਉਹਦੇ ਨਾਲ ਤਾਂ ਇੰਨੀ ਮਿਲੀ ਜੁਲੀ ਨਹੀਂ, ਇਹ ਸਿਰਫ ਮੈਨੂੰ ਹੀ ਜਾਣਦੀ ਸੀ ਤੇ ਮੇਰਾ ਕਰਕੇ ਮੇਰੇ ਕੋਲ ਹੀ ਆਈ ਆ, ਤੇ ਨਾ ਹੀ ਇਹ ਅਫਸਾਨਾ ਖਾਨ ਦਾ ਕੋਈ ਇਹਦੇ ਨਾਲ ਸੰਬੰਧ ਆ ਤੇ ਨਾ ਹੀ ਕੋਈ ਇਹੋ ਜਿਹੇ ਜਿਹੜੇ ਇਹ ਦੋਸ਼ ਲਾ ਰਹੇ ਆ ਮੀਡੀਆ ਵਾਲਿਆਂ ਨੂੰ ਕਹਿ ਰਹੀ ਉਹ ਵੀ ਇੱਕ ਸਵਾਲ ਚੱਕੀ ਜਾਂਦੇ ਆ ਵੀ ਅਫਸਾਨਾ ਖਾਨ ਅਫਸਾਨਾ ਖਾਨ ਦੇ ਕੋਲੋਂ ਮਿਲੀ, ਤਾਂ ਸਿਰਫ ਇਹ ਮੈਨੂੰ ਮਿਲਣ ਆਈ ਸੀ, ਇੱਥੇ ਇਹ ਗ੍ਰਿਫਤਾਰ ਹੁੰਦੀ ਹੈ ਮੇਰੇ ਕੋਲੋਂ। ਤੇ ਇਹ ਜਿਹੜੀ ਅਫਸਾਨਾ ਖਾਨ ਦੀ ਇੱਕ ਭੈਣ ਹੈਗੀ ਤੇ ਇਹ ਉਹਦਾ ਉਹਦੇ ਵੱਲੋਂ ਖੁਲਾਸਾ ਕੀਤਾ ਇਸ ਗੱਲ ਦਾ, ਕਿਉਂਕਿ ਜੇ ਗੱਲ ਕਰੀਏ ਹੁਣ ਕੋਈ ਵੀ ਜਿਹੜਾ ਕੋਈ ਦੋਸ਼ੀ ਆ, ਜਿਹੜਾ ਕੋਈ ਮੁਜਰਮ ਆ, ਜੇ ਕਿਸੇ ਕੋਲੇ ਆਉਂਦਾ ਜਾਂ ਕਿਸੇ ਦੇ ਘਰ ਦੇ ਵਿੱਚ ਜਾਂਦਾ, ਉਹਦਾ ਨਾਮ ਵੱਡਾ ਹੋਵੇ ਤਾਂ ਉਹਨੂੰ ਤਾਂ ਵਿੱਚ ਇੱਕ ਵਾਰ ਖਿੱਚਿਆ ਹੀ ਜਾਊ। ਕਿਉਂਕਿ ਜਦੋਂ ਐਂ ਦੱਸੋ ਇੱਕ ਮੁਜਰਮ ਆ, ਜਦੋਂ ਪਤਾ ਵੀ ਇਹ ਜ਼ਮਾਨਤ 'ਤੇ ਆਇਆ, ਇਹਨੇ ਇੱਕ ਚਿੱਟੇ ਦੇ ਵਿੱਚ ਵੀ ਫੜਿਆ ਗਿਆ, ਸਾਰੇ ਪੰਜਾਬ 'ਚ ਹੀ ਇਹ ਗੱਲ ਫੈਲੀ ਹੋਈ ਆ, ਨਾ ਕਿ ਇਹ ਹੋ ਸਕਦਾ ਹੀ ਨਹੀਂ ਵੀ ਇਹਨੂੰ ਪਤਾ ਨਾ ਹੋਵੇ ਤਾਂ ਵੀ ਇਹ ਵੀ ਚਿੱਟੇ 'ਚ ਫੜੀ ਗਈ ਆ। ਇਹਦਾ ਕਹਿਣਾ ਇਹ ਆ ਵੀ ਮੈਨੂੰ ਕੋਈ ਪਤਾ ਨਹੀਂ ਸੀ ਇਹ ਚਿੱਟਾ ਵੇਚਦੀ ਆ, ਨਾ ਹੀ ਮੈਨੂੰ ਇਹ ਪਤਾ ਵੀ ਨਾ ਹੀ ਚਿੱਟਾ ਇਹ ਪੀਂਦੀ ਆ, ਤੇ ਇਹ ਜ਼ਮਾਨਤ 'ਤੇ ਜਦੋਂ ਆਉਂਦੀ ਹੈ ਉਦੋਂ ਬਾਅਦ ਮੇਰੇ ਕੋਲ ਆਉਂਦੀ ਹੈ, ਇੱਥੋਂ ਗ੍ਰਿਫਤਾਰ ਹੁੰਦੀ ਹੈ। ਵਿਜੀਲੈਂਸ ਇਹਨੂੰ ਇੱਕ ਉਹਦੇ ਉਸ ਦੇ ਬਹਾਨੇ ਸੱਦਦੀ ਹੈ ਵੀ ਤੇਰੀ ਜਾਣਕਾਰੀ ਜੋ ਸਾਰਾ ਕੁਝ ਜੋ ਪੁੱਛ ਦੱਸ ਵਾਸਤੇ ਇਹਨੂੰ ਬੁਲਾਇਆ ਗਿਆ ਸੀ, ਪਰ ਉੱਥੇ ਇਹਦੇ 'ਤੇ ਇੱਕ ਕਹਿਣ ਦਾ ਮਤਲਬ ਸ਼ਿਕੰਜਾ ਕੱਸਿਆ ਗਿਆ ਕਾਨੂੰਨ ਬੰਨੀਓ, ਇਹਦੀ ਕੋਠੀ, ਇਹਦੀ ਗੱਡੀ ਤੇ ਬੁਲਟ ਇਹ ਸਭ ਕੁਝ ਫਰੀਜ਼ ਕਰ ਦਿੱਤਾ ਗਿਆ ਵੀ ਜ਼ਬਤ ਕਰ ਲਿੱਤਾ ਗਿਆ ਜਿਹੜਾ ਸਰਕਾਰ ਬੰਨੀਓ। ਤੇ ਇਹਦੀ ਕੋਠੀ ਦੇ ਸਾਹਮਣੇ ਇੱਕ ਜਿਹੜਾ।